ਵਿਆਹ ਦੇ ਸ਼ਗਨਾਂ ਤੋਂ ਪਹਿਲਾਂ ਮੌਕੇ ਤੇ ਹੀ ਕੁੜੀ ਦੀ ਮਾਂ ਨਾਲ ਵਾਪਰਿਆ ਭਾਣਾ, ਸਾਰਿਆਂ ਨੂੰ ਪੈ ਗਈਆਂ ਭਾਜੜਾਂ। ਦੋਸਤੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਰੱਬ ਦੇ ਘਰ ਦਾ ਕੁਝ ਨਹੀਂ ਪਤਾ ਹੁੰਦਾ ਕਿ ਕਦੋਂ ਕਿੱਥੇ ਕੀ ਹੋ ਜਾਵੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਕੁੜੀ ਦੇ ਵਿਆਹ ਦੇ ਸ਼ਗਨ ਕਰਵਾਏ ਜਾ ਰਹੇ ਨੇ, ਪਰ ਜਿਵੇਂ ਹੀ ਇਸ ਜੋੜੀ ਦੇ ਸ਼ਗਨ ਕਰਵਾਏ ਜਾਂਦੇ ਨੇ ਅਤੇ ਕੈਮਰੇ ਵਾਲਾ ਮੂਵੀ ਬਣਾਉਣ ਲੱਗਦਾ ਹੈ, ਤਾਂ ਕੈਮਰੇ ਵਾਲੇ ਦੇ ਨਾਲ ਖੜੀ ਕੁੜੀ ਦੀ ਮਾਂ ਨੂੰ ਅਚਾਨਕ ਚੱਕਰ ਆ ਜਾਂਦਾ ਏ ਅਤੇ ਉਹ ਥੱਲੇ ਡਿੱਗ ਜਾਂਦੀ ਏ, ਜਿਸ ਨੂੰ ਦੇਖ ਕੇ ਸਾਰੇ ਹੀ ਰਿਸ਼ਤੇਦਾਰਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ, ਜਿਸ ਤੋਂ ਬਾਅਦ ਵਿਆਹ ਨੂੰ ਰੋਕ ਕੇ ਕੁੜੀ ਦੀ ਮਾਂ ਨੂੰ ਜਲਦੀ-ਜਲਦੀ ਹਸਪਤਾਲ ਲਿਜਾਇਆ ਜਾਂਦਾ ਏ ਅਤੇ ਜਦੋਂ ਹਸਪਤਾਲ ਵਿੱਚ ਕੁੜੀ ਦੀ ਮਾਂ ਨੂੰ ਹੋਸ਼ ਆਉਂਦਾ ਏ ਤਾਂ ਡਾਕਟਰ ਕਹਿੰਦਾ ਹੈ ਕਿ ਸ਼ਾਇਦ ਘਬਰਾਹਟ ਕਾਰਨ ਇਹਨਾਂ ਨੂੰ ਚੱਕਰ ਆ ਗਿਆ ਹੋਵੇ। ਤਕਰੀਬਨ ਦੋ ਘੰਟੇ ਬਾਅਦ ਜਦੋਂ ਕੁੜੀ ਦੀ ਮਾਂ ਪੈਲਸ ਵਿੱਚ ਆਉਂਦੀ ਹੈ ਤਾਂ ਵਿਆਹ ਦੇ ਸ਼ਗਨ ਸ਼ੁਰੂ ਕੀਤੇ ਜਾਂਦੇ ਨੇ। ਸੋ ਇਸ ਕੁੜੀ ਦੀ ਕਿਸਮਤ ਚੰਗੀ ਸੀ ਕਿ ਇਸ ਦੀ ਮਾਂ ਠੀਕ ਹੋ ਕੇ ਫਿਰ ਵਿਆਹ ਵਿੱਚ ਆ ਗਈ ਅਤੇ ਸਾਰੇ ਸ਼ਗਨ ਆਪਣੇ ਹੱਥੀਂ ਕੀਤੇ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।